ਹਰਜਿੰਦਰ ਸਿੰਘ, ਜਿਸ ਦੇ ਦੁਆਰਾ ਇੱਕ ਫ਼ਲੋਰੀਡਾ ਦੇ ਵਿੱਚ ਯੂ ਟਰਨ ਮਾਰਨ ਕਾਰਨ ਇੱਕ ਬਹੁਤ ਵੱਡਾ ਹਾਦਸਾ ਹੋਇਆ ਤੇ ਇਸ ਕੇਸ ਦਾ ਰੋਜ਼ ਕੋਈ ਨਾ ਕੋਈ ਨਵਾਂ ਅਪਡੇਟ ਆ ਰਿਹਾ। ਇਹ ਵੀ ਕਿਹਾ ਗਿਆ ਕਿ ਸ਼ਾਇਦ ਇਹ ਉੱਥੋਂ ਐਕਸੀਡੈਂਟ ਕਰਨ ਤੋਂ ਬਾਅਦ ਇਹ ਭੱਜ ਗਏ, ਕੈਲੀਫੋਰਨੀਆ ਆ ਗਏ। ਫਿਰ ਉੱਥੋਂ ਦਾ ਗਵਰਨਰ ਇੱਕ ਸਪੈਸ਼ਲ ਪਲੇਨ ਰਾਹੀਂ ਇੱਥੇ ਆਉਂਦਾ ਤੇ ਉਹਨਾਂ ਨੂੰ ਇੱਥੋਂ ਲੈ ਕੇ ਜਾਂਦੇ ਆ। ਮੀਡੀਆ ਵਿੱਚ ਇਹ ਵੀ ਗੱਲਾਂ ਕਹੀਆਂ ਗਈਆਂ ਕਿ ਉਹ ਭਗੌੜਾ ਹੋਣ ਦੀ ਫਿਰਾਕ ਵਿੱਚ ਸੀ, ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਅਮਰੀਕਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਵੀ ਗੱਲ ਆਈ ਕਿ ਜਿਹੜਾ ਮੁੰਡਾ ਉਹਦਾ ਕੋ ਡਰਾਈਵਰ ਸੀ, ਜਿਹਨੂੰ ਇੱਥੋਂ ਬਾਅਦ ਵਿੱਚ ਅਰੈਸਟ ਕੀਤਾ, ਤੇ ਉਹਨੂੰ ਉਹਦਾ ਭਰਾ ਵੀ ਸਮਝਣ ਦੀ ਜਾਂ ਕਹਿਣ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਇੱਕ ਗਲਤ ਸੀ। ਉਹ ਕਈ ਜਿਹੜੀਆਂ ਫੇਕ ਨਿਊਜ਼ ਜਿਹੜੀਆਂ ਸੀਗੀਆਂ, ਉਹ ਕਹਿ ਲਓ ਕਿ ਅਮਰੀਕਨ ਮੀਡੀਆ ਦੇ ਵਿੱਚ ਬਹੁਤ ਪ੍ਰਚਾਰੀਆਂ ਗਈਆਂ। ਜਿਹੜੀ ਅੱਜ ਦੀ ਨਵੀਂ ਅਪਡੇਟ ਆਈ ਹੈ, ਉਹਦੇ ਬਾਰੇ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅਮਰੀਕਾ ਦੀ ਇੱਕ ਬਹੁਤ ਵੱਡੀ ਜਥੇਬੰਦੀ ਸਿੱਖਸ ਫਾਰ ਜਸਟਿਸ ਦੇ ਜਿਹੜੇ ਵਕੀਲ ਹੈਗੇ ਆ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਕਿ ਮੈਂ ਸਿੱਖਸ ਫਾਰ ਜਸਟਿਸ ਵੱਲੋਂ ਹਰਜਿੰਦਰ ਸਿੰਘ ਨੂੰ ਸਪੈਸ਼ਲ ਇੱਥੇ ਮਿਲਣ ਆਇਆ। ਤੇ ਨਾਲ ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਅਸੀਂ ਹਰਜਿੰਦਰ ਸਿੰਘ ਦੇ ਵਕੀਲ ਨਹੀਂ ਹਾਂ ਤੇ ਨਾ ਹੀ ਉਹਦੀ ਕੋਈ ਲੀਗਲ ਪੈਰਵਾਈ ਕਰ ਰਹੇ ਹਾਂ। ਜਿੱਥੇ ਉਹਨਾਂ ਨੇ ਪੱਤਰਕਾਰਾਂ ਨੇ ਸਵਾਲ ਪੁੱਛੇ, ਉਹਨਾਂ ਨੇ ਜਵਾਬ ਦਿੰਦਿਆਂ ਇਹ ਗੱਲ ਕਹੀ ਕਿ ਜਿਸ ਵਿੱਚ ਪੱਤਰਕਾਰ ਨੇ ਪੁੱਛਿਆ ਕਿ ਹਰਜਿੰਦਰ ਸਿੰਘ ਨੂੰ ਤੁਸੀਂ ਮਿਲ ਕੇ ਆਏ ਹੋ ਤੇ ਕੀ ਉਹ ਇਸ ਟਾਈਮ ਕੀ ਕਹਿੰਦਾ ਹੈ? ਬਾਅਦ ਵਿੱਚ ਉਹਨੇ ਇਹ ਵੀ ਦੱਸਿਆ ਕਿ ਜਦੋਂ ਇਹ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਮੈਂ ਕਿਸ ਤਰ੍ਹਾਂ ਬਾਹਰ ਨਿਕਲ ਕੇ ਉਹਨਾਂ ਦੇ ਵਹੀਕਲ ਦੇ ਵਿੱਚੋਂ ਉਹਨਾਂ ਨੂੰ ਕੱਢਣ ਦੀ ਮਦਦ ਵੀ ਕੀਤੀ, ਜਿਹਦੇ ਦੌਰਾਨ ਉਸ ਨੂੰ ਕੁਝ ਝਰੀਟਾਂ ਵੀ ਆਈਆਂ। ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਅੱਜ ਜਿਹੜੀ ਕਹੀ ਗਈ ਹੈ ਸਿੱਖਸ ਫਾਰ ਜਸਟਿਸ ਵੱਲੋਂ ਕਿ ਉਹ 1 ਲੱਖ ਡਾਲਰ ਜਿਹੜਾ ਹੈ, ਉਹ ਉਹਨਾਂ ਪੀੜਤਾਂ ਵਾਸਤੇ ਫ਼ਲੋਰੀਡਾ ਦੇ ਗਵਰਨਰ ਰਾਹੀਂ ਸਿੱਖਸ ਫਾਰ ਜਸਟਿਸ ਵੱਲੋਂ ਦੇਣ ਦੀ ਪੇਸ਼ਕਸ਼ ਕੀਤੀ ਹੈ। ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਤੁਸੀਂ ਇਹ ਪੈਸੇ ਕਿਉਂ ਦੇ ਰਹੇ ਹੋ?
ਬਿਲਕੁਲ ਸਵਾਲ ਬਣਦਾ ਜੀ ਵੀ ਕਿਉਂ ਪੈਸੇ ਦਿੱਤੇ ਜਾ ਰਹੇ ਆ। ਤੁਸੀਂ ਦੇਖ ਰਹੇ ਹੋ Punjabi Virasat USA, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ।
ਹਰਜਿੰਦਰ ਸਿੰਘ ਦੇ ਵੱਲੋਂ ਜੋ ਯੂ ਟਰਨ ਮਾਰਿਆ ਗਿਆ, ਉਸ ਤੋਂ ਬਾਅਦ ਜੋ ਇਸ ਵੇਲੇ ਮਾਹੌਲ ਹੈ ਉਸ ਸਾਰੇ ਕੇਸ ਦਾ, ਇਸ ਦੀ ਬਾਬਤ ਇੱਕ ਅੱਜ ਖਾਸ ਅਪਡੇਟ ਸਾਡੇ ਸਾਹਮਣੇ ਆਈ ਹੈ ਮੀਡੀਆ ਦੇ ਰਾਹੀਂ। ਉਹ ਅਪਡੇਟ ਕੀ ਹੈ? ਸਾਡੇ ਨਾਲ ਨੇ ਸਾਡੇ ਪੱਤਰਕਾਰ ਸੁਖਦੇਵ ਸਿੰਘ ਜੀ ਚੁਗਾਵਾਂ, ਉਹ ਸਾਨੂੰ ਸਾਰੀ ਗੱਲਬਾਤ ਦੱਸਣਗੇ ਕਿ ਹਰਜਿੰਦਰ ਸਿੰਘ ਨੇ ਵੀ ਇੱਕ ਖਾਸ ਗੱਲ ਕਹੀ ਹੈ। ਉਹ ਕਿਹੜੀ ਗੱਲ ਕਹੀ ਹੈ? ਪੀੜਤ ਪਰਿਵਾਰਾਂ ਲਈ ਇੱਕ ਜਥੇਬੰਦੀ ਵੱਲੋਂ ਵੱਡਾ ਜਿਹੜਾ ਪੈਕੇਜ ਹੈ ਉਹ ਵੀ ਐਲਾਨ ਕੀਤਾ ਗਿਆ। ਸਾਰੀ ਗੱਲਬਾਤ ਪੁੱਛਦੇ ਆ ਭਾਈ ਸਾਹਿਬ ਸੁਖਦੇਵ ਸਿੰਘ ਚੁਗਾਵਾਂ ਪਾਸੋਂ। ਹਾਂਜੀ ਚੁਗਾਵਾਂ ਸਾਹਿਬ, ਪੰਜਾਬੀ ਵਿਰਾਸਤ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਚਾਲ ਹੈ ਜੀ?
ਬਿਲਕੁਲ ਸੁਨਾਮ ਸਾਹਿਬ, ਤੁਸੀਂ ਬਿਲਕੁਲ ਪਹਿਲਾਂ ਤੁਸੀਂ ਸ਼ੁਰੂਆਤ ਵਿੱਚ ਦੱਸ ਹੀ ਦਿੱਤਾ ਕਿ ਅੱਜ ਹਰਜਿੰਦਰ ਸਿੰਘ ਜਿਸ ਦੇ ਦੁਆਰਾ ਇੱਕ ਫ਼ਲੋਰੀਡਾ ਦੇ ਵਿੱਚ ਯੂ ਟਰਨ ਮਾਰਨ ਕਾਰਨ ਇੱਕ ਬਹੁਤ ਵੱਡਾ ਹਾਦਸਾ ਹੋਇਆ ਤੇ ਇਸ ਕੇਸ ਦਾ ਰੋਜ਼ ਕੋਈ ਨਾ ਕੋਈ ਨਵਾਂ ਅਪਡੇਟ ਆ ਰਿਹਾ। ਤੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਹਰਜਿੰਦਰ ਸਿੰਘ ਜਦੋਂ ਤੋਂ ਇਹ ਐਕਸੀਡੈਂਟ ਹੋਇਆ, ਸਭ ਤੋਂ ਪਹਿਲਾਂ ਕਈ ਗੱਲਾਂ ਇਸ ਕੇਸ ਦੇ ਨਾਲ ਜੁੜੀਆਂ। ਜਦੋਂ ਇਹ ਵੀ ਕਿਹਾ ਗਿਆ ਕਿ ਸ਼ਾਇਦ ਇਹ ਉੱਥੋਂ ਐਕਸੀਡੈਂਟ ਕਰਨ ਤੋਂ ਬਾਅਦ ਇਹ ਭੱਜ ਗਏ, ਕੈਲੀਫੋਰਨੀਆ ਆ ਗਏ। ਫਿਰ ਉੱਥੋਂ ਦਾ ਗਵਰਨਰ ਇੱਕ ਸਪੈਸ਼ਲ ਪਲੇਨ ਰਾਹੀਂ ਇੱਥੇ ਆਉਂਦਾ ਤੇ ਉਹਨਾਂ ਨੂੰ ਇੱਥੋਂ ਲੈ ਕੇ ਜਾਂਦੇ ਆ। ਮੀਡੀਆ ਵਿੱਚ ਇਹ ਵੀ ਗੱਲਾਂ ਕਹੀਆਂ ਗਈਆਂ ਕਿ ਉਹ ਭਗੌੜਾ ਹੋਣ ਦੀ ਫਿਰਾਕ ਵਿੱਚ ਸੀ, ਇੱਥੋਂ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਅਮਰੀਕਾ ਛੱਡਣ ਦੀ ਕੋਸ਼ਿਸ਼ ਕਰ ਰਿਹਾ ਸੀ। ਕਈ ਗੱਲਾਂ ਕਹੀਆਂ ਗਈਆਂ। ਬਾਅਦ ਇਹ ਵੀ ਗੱਲ ਆਈ ਕਿ ਜਿਹੜਾ ਮੁੰਡਾ ਉਹਦਾ ਕੋ ਡਰਾਈਵਰ ਸੀ, ਜਿਹਨੂੰ ਇੱਥੋਂ ਬਾਅਦ ਵਿੱਚ ਅਰੈਸਟ ਕੀਤਾ, ਤੇ ਉਹਨੂੰ ਉਹਦਾ ਭਰਾ ਵੀ ਸਮਝਣ ਦੀ ਜਾਂ ਕਹਿਣ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਇੱਕ ਗਲਤ ਸੀ। ਉਹ ਕਈ ਜਿਹੜੀਆਂ ਫੇਕ ਨਿਊਜ਼ ਜਿਹੜੀਆਂ ਸੀਗੀਆਂ, ਉਹ ਕਹਿ ਲਓ ਕਿ ਅਮਰੀਕਨ ਮੀਡੀਆ ਦੇ ਵਿੱਚ ਬਹੁਤ ਪ੍ਰਚਾਰੀਆਂ ਗਈਆਂ।
ਫਿਰ ਅੱਜ ਦੀ ਗੱਲ ਦੱਸੋ ਜੀ, ਅੱਜ ਕੀ ਕੁਝ ਜਿਹੜੀ ਅਪਡੇਟ ਹੋਈ ਹੈ?
ਹਾਂਜੀ, ਜਿਹੜੀ ਅੱਜ ਦੀ ਨਵੀਂ ਅਪਡੇਟ ਆਈ ਹੈ ਉਹਦੇ ਬਾਰੇ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਅਮਰੀਕਾ ਦੀ ਇੱਕ ਬਹੁਤ ਵੱਡੀ ਜਥੇਬੰਦੀ ਸਿੱਖਸ ਫਾਰ ਜਸਟਿਸ ਦੇ ਜਿਹੜੇ ਵਕੀਲ ਹੈਗੇ ਆ ਗੁਰਪਤਵੰਤ ਸਿੰਘ ਪੰਨੂ, ਉਹਨਾਂ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਕਿ ਮੈਂ ਸਿੱਖਸ ਫਾਰ ਜਸਟਿਸ ਵੱਲੋਂ ਹਰਜਿੰਦਰ ਸਿੰਘ ਨੂੰ ਸਪੈਸ਼ਲ ਇੱਥੇ ਮਿਲਣ ਆਇਆ ਤੇ ਨਾਲ ਉਹਨਾਂ ਨੇ ਇਹ ਵੀ ਕਲੀਅਰ ਕੀਤਾ ਕਿ ਅਸੀਂ ਹਰਜਿੰਦਰ ਸਿੰਘ ਦੇ ਵਕੀਲ ਨਹੀਂ ਹਾਂ ਤੇ ਨਾ ਹੀ ਉਹਦੀ ਕੋਈ ਲੀਗਲ ਪੈਰਵਾਈ ਕਰ ਰਹੇ ਹਾਂ। ਜਿੱਥੇ ਉਹਨਾਂ ਨੇ ਪੱਤਰਕਾਰਾਂ ਨੇ ਸਵਾਲ ਪੁੱਛੇ, ਉਹਨਾਂ ਨੇ ਜਵਾਬ ਦਿੰਦਿਆਂ ਇਹ ਗੱਲ ਕਹੀ ਕਿ ਜਿਸ ਵਿੱਚ ਪੱਤਰਕਾਰ ਨੇ ਪੁੱਛਿਆ ਕਿ ਹਰਜਿੰਦਰ ਸਿੰਘ ਨੂੰ ਤੁਸੀਂ ਮਿਲ ਕੇ ਆਏ ਹੋ ਤੇ ਕੀ ਉਹ ਇਸ ਟਾਈਮ ਕੀ ਕਹਿੰਦਾ ਹੈ? ਉਹਨਾਂ ਨੇ ਕਿਹਾ ਕਿ ਉਹ ਬਹੁਤ ਸਦਮੇ ਵਿੱਚ ਹੈ, ਉਸ ਨੂੰ ਇਸ ਚੀਜ਼ ਦਾ ਬਹੁਤ ਪਛਤਾਵਾ ਹੈ। ਉਹ ਜਿਹੜੇ ਵਿਕਟਿਮ ਫੈਮਿਲੀ ਹੈ, ਜਿਨ੍ਹਾਂ ਦੇ ਜੀਅ ਚਲੇ ਗਏ ਹਨ, ਉਹਨਾਂ ਵਾਸਤੇ ਅਰਦਾਸ ਵੀ ਕਰਦਾ ਹੈ ਤੇ ਕਿਉਂਕਿ ਉਹਦੇ ਕੋਲੋਂ ਇਹ ਹਾਦਸਾ ਹੋ ਗਿਆ ਜਿਹੜਾ ਉਹ ਕਰਨਾ ਨਹੀਂ ਚਾਹੁੰਦਾ ਸੀ, ਪਰ ਉਹ ਹੋ ਗਿਆ। ਬਾਅਦ ਵਿੱਚ ਉਹਨੇ ਇਹ ਵੀ ਦੱਸਿਆ ਕਿ ਜਦੋਂ ਇਹ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਮੈਂ ਕਿਸ ਤਰ੍ਹਾਂ ਬਾਹਰ ਨਿਕਲ ਕੇ ਉਹਨਾਂ ਦੇ ਵਹੀਕਲ ਦੇ ਵਿੱਚੋਂ ਉਹਨਾਂ ਨੂੰ ਕੱਢਣ ਦੀ ਮਦਦ ਵੀ ਕੀਤੀ, ਜਿਹਦੇ ਦੌਰਾਨ ਉਸ ਨੂੰ ਕੁਝ ਝਰੀਟਾਂ ਵੀ ਆਈਆਂ। ਸੋ ਕਈ ਗੱਲਾਂ ਹੋਈਆਂ। ਇਹਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਅੱਜ ਜਿਹੜੀ ਕਹੀ ਗਈ ਹੈ ਸਿੱਖਸ ਫਾਰ ਜਸਟਿਸ ਵੱਲੋਂ ਕਿ ਉਹ 1 ਲੱਖ ਡਾਲਰ ਜਿਹੜਾ ਹੈ ਉਹ ਉਹਨਾਂ ਪੀੜਤਾਂ ਵਾਸਤੇ ਫ਼ਲੋਰੀਡਾ ਦੇ ਗਵਰਨਰ ਰਾਹੀਂ ਸਿੱਖਸ ਫਾਰ ਜਸਟਿਸ ਵੱਲੋਂ ਦੇਣ ਦੀ ਪੇਸ਼ਕਸ਼ ਕੀਤੀ ਹੈ ਕਿ ਉਹ 1 ਲੱਖ ਡਾਲਰ ਉਹਨਾਂ ਪੀੜਤਾਂ ਦੇ ਪਰਿਵਾਰ ਨੂੰ ਦੇਣ ਵਾਸਤੇ ਕਹਿ ਰਹੇ ਹਨ। ਫ਼ਲੋਰੀਡਾ ਦੇ ਗਵਰਨਰ ਰਾਹੀਂ ਇਹ ਸਿੱਧੀ ਜਿਹੜੀ ਰਕਮ ਹੈ ਉਹਨਾਂ ਦੇ ਪਰਿਵਾਰ ਨੂੰ ਮਿਲੇ। ਜਦੋਂ ਪੱਤਰਕਾਰਾਂ ਨੇ ਇਹ ਪੁੱਛਿਆ ਕਿ ਤੁਸੀਂ ਇਹ ਪੈਸੇ ਕਿਉਂ ਦੇ ਰਹੇ ਹੋ, ਕਿਉਂ ਕੀਤੀ ਗਈ?
ਬਿਲਕੁਲ ਸਵਾਲ ਬਣਦਾ ਜੀ ਵੀ ਕਿਉਂ ਪੈਸੇ ਦਿੱਤੇ ਜਾ ਰਹੇ ਆ।
ਫਿਰ ਉਹਨਾਂ ਨੇ ਇਹ ਕਿਹਾ ਵੀ ਇਹ ਪੈਸੇ ਅਸੀਂ ਇਸ ਕਰਕੇ ਨਹੀਂ ਦੇ ਰਹੇ ਕਿ ਉਹ ਹਰਜਿੰਦਰ ਸਿੰਘ ਨੂੰ ਮਾਫ ਕਰ ਦੇਣ, ਇਹ ਪੈਸੇ ਇਸ ਕਰਕੇ ਦੇ ਰਹੇ ਆ ਕਿ ਸਿੱਖ ਕੌਮ ਜਿਹੜੀ ਹੈ ਪੂਰੇ ਵਰਲਡ ਵਿੱਚ ਜਿੱਥੇ ਵੀ ਕੋਈ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਹੈ ਤੇ ਉਹ ਪੀੜਤਾਂ ਦੇ ਨਾਲ ਖੜਦੇ ਆ। ਅਸੀਂ ਅਮਰੀਕਨ ਪਹਿਲਾਂ ਹਾਂ, ਬਾਕੀ ਚੀਜ਼ਾਂ ਬਾਅਦ ਚ ਹਨ। ਤੇ ਸਾਡੇ ਵਿੱਚ ਇਹ ਗੱਲ ਹੈ ਕਿ ਜੇ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਤਾਂ ਨਹੀਂ ਭਰਿਆ ਜਾ ਸਕਦਾ, ਪਰ ਸਾਡੀ ਜਥੇਬੰਦੀ ਵੱਲੋਂ ਇੱਕ ਇਹ ਐਲਾਨ ਕੀਤਾ ਗਿਆ ਹੈ ਕਿ ਉਹਨਾਂ ਨੂੰ ਇੱਕ ਸਿੰਪਥੀ ਦੇ ਤੌਰ ਤੇ ਇਹ ਜਿਹੜੀ ਰਕਮ ਹੈ ਉਹ ਸਿੱਧੀ ਵੀ ਨਹੀਂ ਦਿੱਤੀ ਜਾਏਗੀ, ਫ਼ਲੋਰੀਡਾ ਦੇ ਗਵਰਨਰ ਰਾਹੀਂ, ਉੱਥੋਂ ਦੀ ਗਵਰਨਮੈਂਟ ਰਾਹੀਂ ਉਹਨਾਂ ਤੱਕ ਪਹੁੰਚਾ ਦਿੱਤੀ ਜਾਵੇਗੀ। ਇਹ ਉਹਨਾਂ ਨੇ ਐਲਾਨ ਕੀਤਾ। ਪਤਾ ਨਹੀਂ ਅੱਗੇ ਇਹ ਉਹਨਾਂ ਨੇ ਰਕਮ ਲੈਣੀ ਹੈ ਜਾਂ ਨਹੀਂ ਲੈਣੀ, ਉਹ ਪਰਿਵਾਰ ਤੇ ਨਿਰਭਰ ਕਰਦਾ। ਸੋ ਇਹ ਅੱਜ ਦੀ ਇੱਕ ਡਿਵੈਲਪਮੈਂਟ ਸੀਗੀ ਜਿਹੜੀ ਗੁਰਪਤਵੰਤ ਸਿੰਘ ਪੰਨੂ ਜੋ ਸਿੱਖਸ ਫਾਰ ਜਸਟਿਸ ਵੱਲੋਂ ਉਹਨਾਂ ਨੂੰ ਹਰਜਿੰਦਰ ਸਿੰਘ ਨੂੰ ਮਿਲਣ ਤੋਂ ਬਾਅਦ ਇਹ ਗੱਲ ਕਹੀ ਗਈ ਹੈ।
ਅੱਛਾ, ਇਸ ਮੀਡੀਆ 'ਚ ਇੱਕ ਸਵਾਲ ਇਹ ਵੀ ਕੀਤਾ ਗਿਆ ਕਿ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਤੁਸੀਂ ਉਹਨਾਂ ਦੇ ਲੀਗਲ ਐਡਵਾਈਜ਼ਰ ਜਾਂ ਉਹਨਾਂ ਦੇ ਅਟਰਨੀ ਨਹੀਂ ਹੋ, ਉਹਨਾਂ ਨੇ ਤਾਂ ਜਵਾਬ ਕੀ ਦਿੱਤਾ ਜੀ?
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਐਜ਼ ਏ ਅਟਰਨੀ ਇੱਥੇ ਨਹੀਂ ਆਇਆ, ਪਰ ਮੈਂ ਬਹੁਤ ਸਾਰੇ ਜਿਹੜੇ ਅਸਾਈਲਮ ਸੀਕਰ ਹੈਗੇ ਉਹਨਾਂ ਦੇ ਕੇਸ ਲੜਦਾ ਹੈਗਾ, ਤੇ ਜੇ ਮੈਨੂੰ ਇਹ ਵੀ ਲੱਗਦਾ ਹੈ ਕਿ ਹਰਜਿੰਦਰ ਸਿੰਘ ਦੇ ਕੇਸ ਵਿੱਚ, ਕਿਉਂਕਿ ਉਹ ਵੀ ਅਸਾਈਲਮ ਸੀਕਰ ਹੈ, ਕਈ ਗੱਲਾਂ ਕਰਕੇ ਉਹਨੂੰ ਇਲੀਗਲ ਪ੍ਰਚਾਰਿਆ ਗਿਆ। ਇਹ ਵੀ ਇੱਕ ਗਲਤ ਗੱਲ ਹੈ, ਕਿਉਂਕਿ ਜਦੋਂ ਪੱਤਰਕਾਰਾਂ ਨੇ ਇਹ ਗੱਲ ਪੁੱਛੀ ਕਿ ਉਹ ਇੱਕ ਇਲੀਗਲ ਏਲੀਅਨ ਸੀ ਤੇ ਉਹ ਟਰੱਕ ਡਰਾਈਵ ਕਰ ਰਿਹਾ ਸੀ, ਤੇ ਉਹਨਾਂ ਨੇ ਇਹਦੇ ਜਵਾਬ ਵਿੱਚ ਗੱਲ ਕਹੀ ਕਿ ਦੇਖੋ, ਕੋਈ ਵੀ ਸਟੇਟ ਜਿਹੜੀ ਹੈ ਇਲੀਗਲ ਬੰਦੇ ਨੂੰ ਕੋਈ ਲਾਇਸੈਂਸ ਨਹੀਂ ਦਿੰਦੀ। ਇਹ ਸਵਾਲ ਤੁਸੀਂ DMV ਨੂੰ ਕਰ ਸਕਦੇ ਆ ਕਿ DMV ਨੇ ਉਹਨੂੰ ਲਾਇਸੈਂਸ ਕਿਉਂ ਦਿੱਤਾ।
ਕਿਉਂਕਿ ਇਹਦਾ ਇੱਕ ਪ੍ਰੋਸੈਸ ਹੁੰਦਾ ਆ, ਜਦੋਂ ਵੀ ਕਿਸੇ ਬੰਦੇ ਨੇ ਟਰੱਕ ਦਾ ਲਾਇਸੈਂਸ ਲੈਣਾ ਆ ਤੇ ਉਹਦੇ ਕੋਲ ਪ੍ਰੋਪਰ ਜਿਹੜੇ ਪੇਪਰ ਵਰਕ ਹੋਣਾ ਚਾਹੀਦਾ ਆ, ਉਹਦੇ ਕੋਲ ਇਮੀਗ੍ਰੇਸ਼ਨ ਦੇ ਪੇਪਰ ਹੋਣੇ ਚਾਹੀਦੇ ਆ ਇੱਥੇ ਦੇ ਜਿਹੜੇ ਰਿਕੁਆਇਰਮੈਂਟ ਹੈ। ਸੋ ਉਹਨੇ ਆਪਣੀਆਂ ਰਿਕੁਆਇਰਮੈਂਟਾਂ ਪੂਰੀਆਂ ਕੀਤੀਆਂ, ਸਕੂਲ ਜੁਆਇਨ ਕੀਤਾ, ਸਕੂਲ ਤੋਂ ਉਹਨੇ ਆਪਣੀ ਜਿਹੜੀ ਟ੍ਰੇਨਿੰਗ ਲੈਣ ਤੋਂ ਬਾਅਦ DMV ਦੇ ਵਿੱਚ ਜਾ ਕੇ ਆਪਣਾ ਟੈਸਟ ਪਾਸ ਕੀਤਾ ਕੈਲੀਫੋਰਨੀਆ ਦੇ ਵਿੱਚ। ਟੈਸਟ ਪਾਸ ਕਰਨ ਤੋਂ ਬਾਅਦ ਉਹਨੂੰ ਉਹਦਾ ਟਰੱਕ ਲਾਇਸੈਂਸ ਮਿਲਦਾ ਹੈਗਾ, ਜਿਹਦੇ ਉਸ ਤੋਂ ਬਾਅਦ ਉਹ ਆਪਣਾ ਟਰੱਕ ਚਲਾਉਣਾ ਸ਼ੁਰੂ ਕਰਦਾ ਹੈ। ਸੋ ਅਸੀਂ ਉਸ ਨੂੰ ਕਿਸ ਤਰ੍ਹਾਂ ਇਲੀਗਲ ਕਹਿ ਰਹੇ ਹਾਂ, ਇਹ ਸਾਨੂੰ ਨਹੀਂ ਪਤਾ, ਪਰ ਜੇ ਤੁਸੀਂ ਇਹ ਸਾਰੀ ਗੱਲ ਪੁੱਛਣੀ ਹੈ ਤੇ ਇਮੀਗ੍ਰੇਸ਼ਨ ਨੂੰ ਪੁੱਛੋ। ਸਭ ਤੋਂ ਪਹਿਲਾਂ ਇਹ ਵੀ ਗੱਲ ਕਹੀ ਕਿ ਉਹ ਇਲੀਗਲ ਇੱਥੇ ਆਇਆ ਸੀ।
ਜਾਂ DMV ਨੂੰ ਪੁੱਛੋ।
ਉਹਨਾਂ ਨੇ ਇਹ ਵੀ ਗੱਲ ਕਹੀ ਕਿ ਉਹ 2018 ਵਿੱਚ ਆਇਆ ਸੀ, ਜਦੋਂ ਟਰੰਪ ਦੀ ਪਹਿਲੀ ਟਰਮ ਸੀ। ਸੋ ਜਦੋਂ ਟਰੰਪ ਸਾਹਿਬ ਪਹਿਲੀ ਵਾਰੀ ਪ੍ਰੈਜ਼ੀਡੈਂਟ ਬਣਦੇ ਆ ਤੇ ਉਦੋਂ ਉਸ ਟਰਮ ਦੇ ਦੌਰਾਨ ਇੱਥੇ ਆਇਆ। ਜੇ ਉਹ ਚਾਹੁੰਦੇ ਤਾਂ ਉਦੋਂ ਉਸ ਨੂੰ ਬਾਰਡਰ ਤੋਂ ਮੋੜ ਸਕਦੇ ਸੀ, ਪਰ ਉਸਨੇ ਆਪਣੀ ਇਹ ਇੱਛਾ ਜਤਾਈ ਕਿ ਮੈਨੂੰ ਇੱਥੇ ਅਸਾਈਲਮ ਚਾਹੀਦਾ ਹੈ, ਕਿ ਮੈਨੂੰ ਆਪਣੀ ਕੰਟਰੀ ਵਿੱਚ ਖਤਰਾ ਹੈ। ਉਹਦੇ ਦੌਰਾਨ ਹੀ ਉਸ ਨੂੰ ਇੱਥੇ ਐਂਟਰੀ ਮਿਲਦੀ ਹੈ। ਉਸ ਤੋਂ ਬਾਅਦ ਉਹ ਅਸਾਈਲਮ ਦਾ ਕੇਸ ਲਾਉਂਦਾ ਆ, ਫਿਰ ਉਸ ਤੋਂ ਬਾਅਦ ਉਸ ਨੂੰ ਵਰਕ ਪਰਮਿਟ ਮਿਲਦਾ ਹੈ, ਫਿਰ ਆਪਣਾ ਲਾਇਸੈਂਸ ਲੈਂਦਾ। ਸੋ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਕਿ ਇਹ ਮੀਡੀਆ ਦੇ ਵਿੱਚ ਜਿਹੜੀ ਗੱਲ ਬਣਾਈ ਜਾ ਰਹੀ ਸੀ ਕਿ ਉਹ ਇਲੀਗਲ ਹੈ, ਜਾਂ ਆਹ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਉਹ ਇੱਥੋਂ ਦੌੜਨ ਦੀ ਫਰਾਕ ਵਿੱਚ ਸੀ, ਉਹਦੇ ਬਾਬਤ ਵੀ
ਇਹ ਸਾਰੇ ਗੱਲਾਂ ਦਾ ਜਵਾਬ ਉਹਨਾਂ ਨੇ ਮੀਡੀਆ ਦੇ ਰਾਹੀਂ, ਅਮਰੀਕਨ ਮੀਡੀਆ ਦੇ ਰਾਹੀਂ ਦਿੱਤਾ।
ਹਾਂ ਬਿਲਕੁਲ, ਉੱਥੇ ਇਹ ਵੀ ਗੱਲ ਉਹਨਾਂ ਨੇ ਕਲੀਅਰ ਕੀਤੀ ਕਿ ਜਿਹੜਾ ਅਮਰੀਕਨ ਮੀਡੀਆ ਗੱਲ ਇਹ ਕਹਿ ਰਿਹਾ ਸੀ ਕਿ ਉਹ ਇੱਥੋਂ ਭੱਜਣ ਦੀ ਫਰਾਕ ਵਿੱਚ ਸੀ, ਜਾਂ ਕੁਝ ਗੱਲਾਂ ਕਹੀਆਂ ਜਾ ਰਹੀਆਂ ਸੀ ਕਿ ਉਹ ਇੱਥੇ ਕਿਉਂ ਨਹੀਂ ਰੁਕਿਆ। ਮੀਡੀਆ ਨੇ ਪੁੱਛਿਆ ਕਿ ਉਹ ਹਰਜਿੰਦਰ ਸਿੰਘ ਇੱਥੇ ਕਿਉਂ ਨਹੀਂ ਰੁਕਿਆ ਜਦੋਂ ਐਕਸੀਡੈਂਟ ਹੋਇਆ, ਇੱਥੋਂ ਚਲਾ ਕਿਉਂ ਗਿਆ? ਫਿਰ ਉਹ ਗੱਲ ਕਲੀਅਰ ਹੋਈ ਕਿ ਦੇਖੋ, ਉਹ ਕਹਿੰਦਾ ਕਿ ਮੈਂ ਜਦੋਂ ਪੂਰੀ ਕਾਰਵਾਈ ਜਿਹੜੀ ਹੈਗੀ ਆ ਹਾਈਵੇ ਟਰੂਪਰ ਵੱਲੋਂ ਕਰ ਲਈ ਗਈ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਤੇਰੀ ਜਦੋਂ ਲੋੜ ਹੋਏਗੀ ਤੈਨੂੰ ਅਸੀਂ ਸੱਦ ਲਾਂਗੇ, ਤੂੰ ਜਾ ਸਕਦਾ ਹੈ। ਫਿਰ ਹਾਈਵੇ ਟਰੂਪਰ ਨੇ ਹੀ ਉਸ ਨੂੰ ਇੱਕ ਟਰੱਕ ਸਟਾਪ ਤੇ ਛੱਡਿਆ, ਜਿਸ ਤੋਂ ਬਾਅਦ ਉਹ ਆਪਣੇ ਮਾਲਕ ਨੂੰ ਫੋਨ ਕਰਦੇ ਆ ਜਿਹਦੀ ਕੰਪਨੀ ਦਾ ਟਰੱਕ ਚਲਾਉਂਦੇ ਸੀਗੇ। ਫਿਰ ਉਸ ਮਾਲਕ ਨੇ ਕਿਹਾ ਕਿ ਤੁਸੀਂ ਇਸੇ ਕਿਸੇ ਮੋਟਲ ਵਿੱਚ ਚਲੇ ਜਾਓ। ਫਿਰ ਹਰਜਿੰਦਰ ਸਿੰਘ ਦੇ ਦੱਸਣ ਮੁਤਾਬਕ ਕਿ ਅਸੀਂ ਖੁਦ ਹੀ ਆਪਣੇ ਪੈਸਿਆਂ ਦੇ ਨਾਲ ਆਪਣੇ ਕ੍ਰੈਡਿਟ ਕਾਰਡ ਰਾਹੀਂ ਮੋਟਲ ਦੇ ਵਿੱਚ ਉੱਥੇ ਰਹਿਣਾ ਕੀਤਾ, ਇੱਕ ਰਾਤ ਉੱਥੇ ਰਹੇ। ਅਗਲੇ ਦਿਨ ਜਿਹੜੀ ਟਰੱਕਿੰਗ ਕੰਪਨੀ ਦੇ ਮਾਲਕ ਨੇ ਉਹਨਾਂ ਦੀਆਂ ਦੋ ਟਿਕਟਾਂ, ਯਾਨੀ ਕਿ ਦੋਨਾਂ ਡਰਾਈਵਰਾਂ ਦੀਆਂ ਟਿਕਟਾਂ, ਏਅਰਲਾਈਨ ਦੀਆਂ ਟਿਕਟਾਂ ਲਈਆਂ, ਜੋ ਕਿ ਸੈਕਰਾਮੈਂਟੋ ਆਣ ਕੇ ਉਤਰਦੇ ਆ।
ਉਸ ਤੋਂ ਬਾਅਦ ਆਪਣੇ ਘਰ ਜਾਂਦੇ ਆ। ਫਿਰ ਉਹਨਾਂ ਨੂੰ ਉਹਦੇ ਮਾਲਕ ਰਾਹੀਂ ਫੋਨ ਆਉਂਦਾ ਕਿ ਸਵੇਰੇ ਤੁਸੀਂ ਟਰੱਕ ਯਾਰਡ ਵਿੱਚ ਆਉਣਾ, ਜਿੱਥੇ DOT ਨੇ ਤੁਹਾਨੂੰ ਮਿਲਣਾ ਹੈ। ਫਿਰ ਉਹ ਉੱਥੇ ਆਣ ਕੇ DOT ਵਾਲੇ ਇਹਨਾਂ ਦੋਨਾਂ ਟਰੱਕ ਡਰਾਈਵਰਾਂ ਨੂੰ ਮਿਲਦੇ ਆ, ਜਿੱਥੇ ਕਿ ਹਰਜਿੰਦਰ ਸਿੰਘ ਦਾ ਡਰੱਗ ਟੈਸਟ ਜਿਹੜਾ ਪਹਿਲਾਂ ਹੀ ਫ਼ਲੋਰੀਡਾ ਹੋ ਜਾਂਦਾ, ਪਰ ਉਹਦੇ ਕੋ ਡਰਾਈਵਰ ਦਾ ਜਿਹੜਾ ਡਰੱਗ ਟੈਸਟ ਹੈ ਉਹ ਇੱਥੇ DOT ਵੱਲੋਂ ਕਰਵਾਉਣਾ ਕੀਤਾ ਗਿਆ। ਉਸ ਤੋਂ ਬਾਅਦ ਉਹ ਫਿਰ ਆਪਣੇ ਘਰ ਚਲੇ ਜਾਂਦੇ ਨੇ। ਉਸ ਤੋਂ 2 ਦਿਨ ਬਾਅਦ ਫਿਰ ਫ਼ਲੋਰੀਡਾ ਵੱਲੋਂ, ਜੋ ਕਿ ਉੱਥੇ ਦੇ ਗਵਰਨਰ ਵੱਲੋਂ ਇੱਥੇ ਪਹੁੰਚ ਕੀਤੀ ਜਾਂਦੀ ਹੈ, ਇੱਕ ਸਪੈਸ਼ਲ ਚਾਰਟਰ ਰਾਹੀਂ ਆ ਜਾਂਦਾ ਹੈ, ਆਈਸ ਰਾਹੀਂ ਫਿਰ ਉਸ ਨੂੰ ਅਰੈਸਟ ਕੀਤਾ ਜਾਂਦਾ ਹੈ। ਕੁਝ ਗੱਲਾਂ ਇਸ ਤਰ੍ਹਾਂ ਦੀਆਂ ਬਣਾਈਆਂ ਗਈਆਂ।
ਜਿਹੜਾ ਮੀਡੀਆ ਦੇ ਵਿੱਚ ਇਸ ਮੁੱਦੇ ਦਾ, ਇਸ ਕੇਸ ਦਾ ਰਾਜਨੀਤੀਕਰਨ ਹੁੰਦਾ, ਸਾਰਾ ਹੁੰਦਾ। ਅੱਜ ਇੱਕ ਗੱਲ ਹੋਰ ਵੀ ਮੀਡੀਆ ਦੇ ਵਿੱਚ ਸੁਣਨ ਦੇ ਵਿੱਚ ਆਈ ਹੈ ਕਿ ਪੰਨੂ ਸਾਹਿਬ ਵੱਲੋਂ ਦਸਤਾਰ ਦੀ ਗੱਲ ਵੀ ਉਹਨਾਂ ਦੀ ਰੱਖੀ ਗਈ ਹੈ ਵੀ ਸਿੱਖ ਦੇ ਲਈ ਜਦੋਂ ਕੋਰਟ ਦੇ ਵਿੱਚ ਜਾਵੇ ਜਾਂ ਉਸਦੇ ਸਿਰ ਕੱਜਣ ਦੇ ਵਾਸਤੇ ਦਸਤਾਰ ਜਾਂ ਕੋਈ ਇਸ ਤਰ੍ਹਾਂ ਦਾ ਜਿਹੜਾ ਵਸਤਰ ਜਿਹੜਾ ਸਿਰ ਢੱਕਿਆ ਜਾ ਸਕੇ, ਉਹ ਪ੍ਰੋਵਾਈਡ ਕੀਤਾ ਜਾਵੇ।
ਦੇਖੋ ਜੀ, ਇਹ ਗੱਲਾਂ ਹੋ ਰਹੀਆਂ ਨੇ ਤੇ ਸਾਰਾ ਕਿਉਂਕਿ ਅੱਗੇ ਉਹਦੇ ਕੋਲ ਕੋਈ ਵੀ ਲੀਗਲ ਐਡਵਾਈਜ਼ ਨਹੀਂ ਸੀ। ਤੇ ਨਾਲ ਦੀ ਨਾਲ ਇਹ ਵੀ ਦੱਸਦੇ ਜਾਈਏ ਕਿ ਇਸ ਟਾਈਮ ਹਰਜਿੰਦਰ ਸਿੰਘ ਵਾਸਤੇ ਜਿਹੜੇ ਹੈ ਯੂਨਾਈਟਿਡ ਸਿੱਖਸ ਵੱਲੋਂ ਅਤੇ ਸਿੱਖ ਕੋਲੀਜਨ ਵੱਲੋਂ ਜੋ ਕਿ ਉਹਨਾਂ ਦੇ ਕੇਸ ਲੜਨ ਵਾਸਤੇ ਵਕੀਲਾਂ ਦਾ ਪੈਨਲ ਬਣਾਇਆ ਜਾ ਰਿਹਾ ਤੇ ਉਹਨਾਂ ਦੀ ਪੈਰਵੀ ਕੀਤੀ ਜਾਵੇਗੀ। ਇਹ ਇਸ ਕਰਕੇ ਨਹੀਂ ਕਿ ਆਪਾਂ ਹਰਜਿੰਦਰ ਸਿੰਘ ਨੂੰ ਬਚਾਉਣਾ, ਇਸ ਕਰਕੇ ਕਿ ਜਿਹੜੇ ਉਹਦੇ ਤੇ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਨੇ ਇੱਥੋਂ ਭੱਜਣ ਦੇ ਜਾਂ ਇੱਥੋਂ ਅੱਤਵਾਦੀਆਂ ਵਾਂਗੂ ਜਾਂ ਟੈਰਰਿਸਟਾਂ ਵਾਂਗੂ ਇੱਥੋਂ ਉਸ ਨੂੰ ਸਟਾਕਟਨ ਤੋਂ ਅਰੈਸਟ ਕੀਤਾ ਲੈ ਕੇ ਜਾਏ ਆ, ਤੇ ਕਈ ਗੱਲਾਂ ਇਦਾਂ ਦੀਆਂ ਵੇਖਣ ਵਿੱਚ ਆਈਆਂ ਜੋ ਕਿ ਚੰਗੀਆਂ ਨਹੀਂ ਸਨ। ਸੋ ਇਹ ਸਾਰੀਆਂ ਗੱਲਾਂ ਤੇ ਪਲੱਸ ਜਿਹੜੇ ਕਿਉਂਕਿ ਹਰ ਸਿੱਖ ਦਾ ਇਹ ਉਹਦਾ ਹੱਕ ਹੈਗਾ ਕਿ ਉਹ ਆਪਣਾ ਸਿਰ ਢੱਕ ਕੇ ਰੱਖੇ, ਤੇ ਵੇਖਣ ਵਿੱਚ ਆਇਆ ਕਿ ਜਦੋਂ ਵੀ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਉਹਦਾ ਸਿਰ ਨੰਗਾ ਸੀ। ਪਰ ਇੱਥੇ ਦੇ ਜਿਹੜੇ ਕਾਨੂੰਨ ਹੈ ਉਹ ਬਹੁਤ ਹੋਰ ਤਰ੍ਹਾਂ ਦੇ ਆ, ਆਪਾਂ ਨੂੰ ਪਤਾ। ਹੁਣ ਦੇਖੋ ਅੱਗੇ ਕੀ ਹੁੰਦਾ, ਇਹ ਸਾਰੀਆਂ ਗੱਲਾਂ ਉਹਨਾਂ ਨੇ ਰੱਖੀਆਂ ਹੈਗੀਆਂ। ਸੋ ਇਦਾਂ ਦੀਆਂ ਜਿਹੜੀਆਂ ਡਿਵੈਲਪਮੈਂਟ ਹੋਈਆਂ, ਕੁਝ ਹੋਰ ਵੀ ਖਬਰਾਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਦੇ ਹਾਂ।
ਤੁਹਾਡਾ ਬਹੁਤ ਧੰਨਵਾਦ ਜੀ ਜਿਹੜੀ ਤੁਸੀਂ ਅੱਜ ਇਹ ਗੱਲਬਾਤ ਕੀਤੀ ਹੈ। ਤੇ ਅਸੀਂ ਇੱਕ ਸਵਾਲ ਹੋਰ ਰੱਖਣਾ ਸੀਗਾ ਵੀ ਇੱਕ ਜਿਹੜੀ ਹੋਰ ਅਪਡੇਟ ਆਈ ਹੈ ਉਹ ਹੈਗੀ ਹੈ ਵੀ ਅਟਾਰਨੀ ਜਨਰਲ ਵੱਲੋਂ ਜਾਂ ਫਿਰ ਜਿਹੜੇ ਇੱਥੋਂ ਦੇ DMV ਦੇ ਨਾਲ ਰਿਲੇਟਡ, ਟਰਾਂਸਪੋਰਟ ਦੇ ਨਾਲ ਰਿਲੇਟਡ ਡਫੀ ਸਾਹਿਬ ਹੈਗੇ ਆ, ਉਹਨਾਂ ਵੱਲੋਂ ਵੀ ਇੱਕ ਫਰਮਾਨ ਜਾਰੀ ਕੀਤਾ ਗਿਆ ਤਿੰਨ ਸਟੇਟਾਂ ਨੂੰ, ਉਹ ਕੀ ਹੈ?
ਦੇਖੋ ਜੀ, ਉਹ ਇੱਕ ਨਵੀਂ ਡਿਵੈਲਪਮੈਂਟ ਹੋਈ ਆ ਫ਼ਲੋਰੀਡਾ ਸਟੇਟ ਵੱਲੋਂ। ਇਹ ਇੱਕ ਕਹਿ ਲਓ ਕਿ ਨਵਾਂ ਫਰਮਾਨ ਕੀਤਾ ਗਿਆ। ਜਿੱਦਣ ਦਾ ਇਹ ਐਕਸੀਡੈਂਟ ਹੋਇਆ, ਕੋਈ ਨਾ ਕੋਈ ਨਵੀਂ ਤੋਂ ਨਵੀਂ ਘਟਨਾ ਇਹਦੇ ਵਿੱਚ ਜੁੜਦੀ ਜਾ ਰਹੀ ਹੈ। ਸੋ ਹੁਣ ਉਹ ਫ਼ਲੋਰੀਡਾ ਸਟੇਟ ਵੱਲੋਂ ਬੜੀ ਵੱਡੀ ਸਖਤਾਈ ਕਰਦਿਆਂ ਹੋਇਆਂ ਇਹ ਪੂਰੇ ਜਿਹੜੀ ਟਰੱਕਿੰਗ ਇੰਡਸਟਰੀ ਨੂੰ ਚੇਤਾਵਨੀ ਕੀਤੀ ਹੈ।
ਕਿ ਜਿਹੜਾ ਵੀ ਟਰੱਕ ਡਰਾਈਵਰ, ਚਾਹੇ ਉਹ ਭਾਰਤ ਸਟੇਟ ਦਾ ਹੈਗਾ ਜਾਂ ਕਿਤੋਂ ਦਾ ਵੀ ਹੈਗਾ, ਜਿਹੜਾ ਵੀ ਇੱਥੇ ਆਊਗਾ ਉਹਨੂੰ ਚੈੱਕ ਪੁਆਇੰਟ ਤੇ ਰੋਕਿਆ ਜਾਊਗਾ, ਉਹਦੇ ਪ੍ਰੋਪਰ ਜਿਹੜੇ ਹੈਗੇ ਆ ਡਾਕੂਮੈਂਟ ਚੈੱਕ ਕੀਤੇ ਜਾਣਗੇ, ਉਹਦੀ ਵਰਕ ਐਲੀਜੀਬਿਲਟੀ ਵੀ ਚੈੱਕ ਕੀਤੀ ਜਾਊਗੀ ਤੇ ਉਹ ਲੀਗਲ ਹੈ ਜਾਂ ਇਲੀਗਲ ਹੈ ਉਹ ਵੀ ਚੈੱਕ ਕੀਤਾ ਜਾਊਗਾ। ਮਤਲਬ ਕਿ ਕੁੱਲ ਮਿਲਾ ਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੁਣ ਫ਼ਲੋਰੀਡਾ ਸਟੇਟ ਦੇ ਵਿੱਚ ਵੜਨ ਵਾਸਤੇ ਜਿਹੜੀ ਵੀ ਸਟੇਟ ਚੋਂ ਤੁਸੀਂ ਆ ਰਹੇ ਆ, ਤੁਹਾਡੇ ਵਾਸਤੇ ਚੈੱਕ ਪੁਆਇੰਟ ਲਾਏ ਜਾਣਗੇ, ਜਿੱਥੇ ਸਾਡੀ ਜਿਹੜੀ ਪੁਲਿਸ ਹੈ ਉਹ ਤੁਹਾਨੂੰ ਪ੍ਰੋਪਰ ਚੈੱਕ ਕਰੂਗੀ, ਤੁਹਾਡੇ ਡਾਕੂਮੈਂਟ ਚੈੱਕ ਕਰੂਗੀ, ਤੁਹਾਡਾ ਲਾਇਸੈਂਸ ਚੈੱਕ ਕਰੂਗੀ। ਤੇ ਨਾਲ ਦੀ ਨਾਲ ਜਿਹੜੀ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਇੱਥੇ ਹਰ ਉਹ ਡਰਾਈਵਰ ਦਾ ਇੰਗਲਿਸ਼ ਟੈਸਟ ਜ਼ਰੂਰ ਹੋਊਗਾ ਜਿਹੜਾ ਵੀ ਇੱਥੇ ਪਹੁੰਚੇਗਾ। ਸੋ ਇਹ ਬੜੀਆਂ ਵੱਡੀਆਂ ਗੱਲਾਂ ਕਹੀਆਂ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਖਾਸ ਕਰਕੇ ਕੈਲੀਫੋਰਨੀਆ ਸਟੇਟ, ਵਾਸ਼ਿੰਗਟਨ ਸਟੇਟ ਤੇ ਨਿਊ ਮੈਕਸੀਕੋ ਸਟੇਟ, ਉਹਨਾਂ ਨੂੰ ਕਿਹਾ ਕਿ ਤੁਸੀਂ ਵੀ ਆਪਣਾ ਇੰਤਜ਼ਾਮ ਕਰੋ, ਤੁਸੀਂ ਵੀ ਆਪਣੇ ਚੈੱਕ ਪੁਆਇੰਟ ਲਾਓ ਤੇ ਅਸੀਂ ਆਪਣਾ ਇੰਤਜ਼ਾਮ ਕਰ ਰਹੇ ਹਾਂ ਤੇ ਛੇਤੀ ਤੋਂ ਛੇਤੀ ਤੁਸੀਂ ਇਹਦੇ ਵਿੱਚ ਆਪਣਾ ਇੰਤਜ਼ਾਮ ਕਰੋ। ਤੇ ਹੁਣ ਲੱਗਦਾ ਹੈ ਕਿ ਇਹ ਸਖਤਾਈ ਬਹੁਤ ਵਧੇਗੀ, ਕਿਉਂਕਿ ਕਾਫੀ ਸਟੇਟਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਇੰਗਲਿਸ਼ ਦਾ ਟੈਸਟ ਲਵਾਂਗੇ, ਡਾਕੂਮੈਂਟ ਵੀ ਚੈੱਕ ਕਰਾਂਗੇ। ਤੇ ਅਸੀਂ ਇਸ ਆਪਣੇ ਮੀਡੀਆ ਦੇ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਪੂਰੇ ਟਰੱਕ ਡਰਾਈਵਰਸ ਭਾਈਚਾਰੇ ਨੂੰ, ਜਿਹੜੇ ਵੀ ਤੁਸੀਂ ਫ਼ਲੋਰੀਡਾ ਸਟੇਟ ਵਿੱਚ ਜਾ ਰਹੇ ਹੋ, ਨਿਊ ਮੈਕਸੀਕੋ ਦੀ ਸਟੇਟ ਵਿੱਚ ਜਾ ਰਹੇ ਹੋ ਜਾਂ ਅਰਕਨਸਾਸ ਜਾ ਰਹੇ ਹੋ, ਓਕਲਾਹੋਮਾ ਜਾ ਰਹੇ ਹੋ, ਤੁਸੀਂ ਆਪਣੇ ਡਾਕੂਮੈਂਟ ਜਿਹੜੇ ਆ ਪ੍ਰੋਪਰ ਆਪਣੇ ਕੋਲ ਰੱਖੋ। ਮੇਕ ਸ਼ੋਰ ਕਰੋ ਕਿ ਤੁਸੀਂ ਜਿਹੜੇ ਹੈਗੇ ਆ ਉੱਥੇ ਦੀ ਪੁਲਿਸ ਨੂੰ ਜੋ ਵੀ ਜਵਾਬ ਉਹ ਪੁੱਛਦੇ ਆ, ਇੰਗਲਿਸ਼ ਵਿੱਚ ਪ੍ਰੋਪਰ ਜਵਾਬ ਦੇ ਸਕਦੇ ਹੋਵੋ, ਤਾਂ ਹੀ ਤੁਸੀਂ ਉੱਥੇ ਜਾਓ। ਐਵੇਂ ਕਿਸੇ ਬਿਨ ਵਜ੍ਹਾ ਕਰਕੇ ਉੱਥੇ ਨਾ ਫਸੋ, ਕਿਉਂਕਿ ਜਦੋਂ ਟਾਈਮ ਮਾੜਾ ਚੱਲਦਾ ਹੋਵੇ, ਜਦੋਂ ਸਖਤਾਈ ਚੱਲਦੀ ਹੋਵੇ, ਕਈ ਵਾਰੀ ਐਵੇਂ ਕੋਈ ਨਾ ਕੋਈ ਰਗੜਿਆ ਜਾਂਦਾ। ਜੇ ਤੁਸੀਂ ਨਹੀਂ ਜਾਣਾ ਚਾਹੁੰਦੇ, ਤੁਸੀਂ ਹੋਰ ਵੀ ਕਿਸੇ ਸਟੇਟ ਵਿੱਚ ਲੋਡ ਲੈ ਕੇ ਜਾ ਸਕਦੇ ਹੋ, ਕਿਉਂਕਿ ਇਹ ਇਕੱਲੀਆਂ ਦੋ ਤਿੰਨ ਸਟੇਟਾਂ ਤੇ ਹੈ ਨਹੀਂ ਜਿੱਥੇ ਕੰਮ ਹੈਗਾ, ਬਾਕੀ ਹੋਰ ਥਾਵਾਂ ਤੇ ਵੀ ਜਾਂਦੇ, ਨਿਊਯਾਰਕ ਜਾਂਦੇ ਆ ਆਪਾਂ, ਵਰਜੀਨੀਆ ਜਾਂਦੇ ਆ, ਟੈਨਸੀ ਜਾਂਦੇ ਆ, ਹੋਰ ਬਥੇਰੀਆਂ ਸਟੇਟਾਂ ਹੈਗੀਆਂ।
ਸੋ ਕਹਿਣ ਦਾ ਭਾਵ ਹੈ ਵੀ ਸਾਡੇ ਡਰਾਈਵਰ ਭਾਈਚਾਰੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿਹੜੀਆਂ ਕੁਝ ਖਾਸ ਸਟੇਟਸ ਹੈਗੀਆਂ ਨੇ ਜਿਨ੍ਹਾਂ ਵੱਲੋਂ ਇਹ ਸਖਤੀ ਵਰਤੀ ਜਾ ਰਹੀ ਹੈ, ਉਹਨਾਂ ਵਿੱਚ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਜੇ ਗੁਰੇਜ਼ ਕਰ ਸਕਦੇ ਹੋ, ਗੁਰੇਜ਼ ਕਰੋ। ਪਰ ਇੱਕ ਵੱਡੀ ਅੱਜ ਡਿਵੈਲਪਮੈਂਟ ਹੋਈ ਹੈ ਜੀ, ਟਰੰਪ ਸਾਹਿਬ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕੀਤਾ ਹੈਗਾ, ਨਵਾਂ ਬਿੱਲ ਸਾਈਨ ਕੀਤਾ ਗਿਆ, ਉਹ ਵੀ ਜਾਂਦੇ ਜਾਂਦੇ ਡਿਸਕਸ ਕਰ ਦਈਏ ਕਿ ਉਹਨਾਂ ਵੱਲੋਂ ਇੱਕ ਬਿੱਲ ਪਾਸ ਕੀਤਾ ਗਿਆ ਆ, ਸਾਈਨ ਕੀਤੇ ਗਏ ਆ ਕਿ ਜੋ ਹੁਣ ਅਮਰੀਕਾ ਦੇ ਵਿੱਚ ਕੋਈ ਵੀ ਸ਼ਖਸ ਜੇ ਅਮਰੀਕਾ ਦੇ ਫਲੈਗ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਪਹੁੰਚਾਉਂਦਾ ਹੈ, ਚਾਹੇ ਉਹ ਅੱਗ ਲਾਉਂਦਾ ਹੈ ਜਾਂ ਕਿਸੇ ਤਰ੍ਹਾਂ ਵੀ ਕਰਕੇ ਬੇਹੁਰਮਤੀ ਕਰਦਾ ਹੈ, ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਉਹਨੂੰ ਕੈਦ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ। ਤੇ ਇਹ ਜਿਹੜਾ ਆਫੈਂਸ ਹੈਗਾ, ਇਹ ਤੁਹਾਡੇ ਰੈਕਰਡ ਤੇ ਵੀ ਹੋਵੇਗਾ।
ਸੋ ਇਹ ਬਹੁਤ ਹੀ ਧਿਆਨਯੋਗ ਦੇਣ ਯੋਗ ਗੱਲ ਹੈਗੀ ਹੈ ਕਿ ਸਾਰੇ ਇਹ ਸਮਝ ਲੈਣ, ਜਦੋਂ ਵੀ ਕਿਤੇ ਮੁਜ਼ਾਹਰੇ ਹੁੰਦੇ ਆ ਜਾਂ ਕੁਝ ਹੁੰਦਾ ਹੈ, ਅਮਰੀਕਾ ਦੇ ਫਲੈਗ ਨੂੰ ਜੇ ਕੋਈ ਵੀ ਸ਼ਖਸ ਜਿਹੜਾ ਹੈਗਾ, ਕੋਈ ਵੀ ਹੋਵੇ, ਕਿਸੇ ਵੀ ਕੰਟਰੀ ਦਾ ਹੋਵੇ, ਜੇ ਉਹ ਕੋਈ ਨੁਕਸਾਨ ਪਹੁੰਚਾਉਂਦਾ ਤਾਂ ਹੁਣ ਬਹੁਤ ਵੱਡੀ ਸਖਤੀ ਹੋਵੇਗੀ।
ਤਾਂ ਉਹਦੀ ਖੈਰ ਨਹੀਂ ਹੈ। ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਆਪਣਾ ਕੀਮਤੀ ਸਮਾਂ ਕੱਢਿਆ Punjabi Virasat USA ਲਈ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।